ਮੇਰੇ ਨਾਲ ਨਾ ਪੰਗੇ ਲੈ, ਹੋਰਾਂ ਦੇ ਘਰ ਦੀ ਵਾਂਗ ਪੜ੍ਹਿਆ ਲਿਖਿਆ ਬੱਚਾ ਹੈ, ਸਿੱਖਾਂ ਦਾ ਬੱਚਾ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਬੱਚਾ ਹੈ, ਗੁਰੂ ਨਾਨਕ ਦੇਵ ਜੀ ਦਾ ਬੱਚਾ ਹੈ। ਔਰ ਇੱਕ ਦਿਨ ਤੂੰ ਆਏਗਾ।
ਕਾਫੀ ਦੇਰ ਦਾ ਚੱਲ ਰਿਹਾ ਸੀਗਾ, ਉਸ ਮਾਮਲੇ ਨੂੰ ਲੈ ਕੇ ਜਿਹੜਾ ਅੱਜ ਵਨੀਤ ਕੌਰ ਸ਼ਿਵ ਸੈਨਾ ਸਮਾਜਵਾਦੀ ਦੇ ਅੰਦਰ ਜਾਂਦੇ ਨਜ਼ਰ ਆ ਰਹੇ ਨੇ, ਨਿਯੁਕਤੀ ਉਹਨਾਂ ਦੀ।
ਔਰ ਮੇਰੇ ਪ੍ਰਭੂ ਕਹਿੰਦੇ, ਸੰਸਾਰ ਦੇ ਲੋਕਾਂ ਵੱਲੋਂ ਆਪਾਂ ਨਹੀਂ ਬਣਨਾ। ਉਹ ਜ਼ਮੀਨ ਜਾਇਦਾਦ ਇਹ ਦੇਖਦੇ ਆ, ਪਰ ਆਪਾਂ ਨੂੰ ਪ੍ਰਭੂ ਯੀਸ਼ੂ ਦਾ ਵੱਲ ਧਿਆਨ ਰੱਖਣਾ ਹੈ। ਇਹ ਚੀਜ਼ਾਂ ਸਾਡੇ ਪਿੱਛੇ ਆਉਣੀਆਂ। ਜਦੋਂ ਆਪਾਂ ਸਵਰਗ ਰਾਜ ਦੀ, ਪਰਮੇਸ਼ਵਰ ਦੀ ਆਪਾਂ ਮਤਲਬ ਉਹਨੂੰ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਤੇ ਇਹ ਚੀਜ਼ਾਂ ਸੰਸਾਰ ਵਾਲੀਆਂ ਸਾਡੇ ਪਿੱਛੇ ਪਿੱਛੇ ਆਉਣਗੀਆਂ। ਠੀਕ ਹੈ ਨਾ? ਦੇਖੋ ਮੈਂ
Praise the Lord, ਜੈ ਯੀਸ਼ੂ ਮਸੀਹ ਕੀ। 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 Praise the Lord, ਜੈ ਯੀਸ਼ੂ ਮਸੀਹ ਕੀ।
ਮੇਰੇ ਨਾਲ ਨਾ ਪੰਗੇ ਲੈ, ਹੋਰਾਂ ਦੇ ਘਰ ਦੀ ਵਾਂਗ ਪੜ੍ਹਿਆ ਲਿਖਿਆ ਬੱਚਾ ਹੈ, ਸਿੱਖਾਂ ਦਾ ਬੱਚਾ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਬੱਚਾ ਹੈ, ਗੁਰੂ ਨਾਨਕ ਦੇਵ ਜੀ ਦਾ ਬੱਚਾ ਹੈ। ਔਰ ਇੱਕ ਦਿਨ ਤੂੰ ਆਏਗਾ।
ਕਾਫੀ ਦੇਰ ਦਾ ਚੱਲ ਰਿਹਾ ਸੀਗਾ, ਉਸ ਮਾਮਲੇ ਨੂੰ ਲੈ ਕੇ ਜਿਹੜਾ ਅੱਜ ਵਨੀਤ ਕੌਰ ਸ਼ਿਵ ਸੈਨਾ ਸਮਾਜਵਾਦੀ ਦੇ ਅੰਦਰ ਜਾਂਦੇ ਨਜ਼ਰ ਆ ਰਹੇ ਨੇ, ਨਿਯੁਕਤੀ ਉਹਨਾਂ ਦੀ।
ਔਰ ਮੇਰੇ ਪ੍ਰਭੂ ਕਹਿੰਦੇ, ਸੰਸਾਰ ਦੇ ਲੋਕਾਂ ਵੱਲੋਂ ਆਪਾਂ ਨਹੀਂ ਬਣਨਾ। ਉਹ ਜ਼ਮੀਨ ਜਾਇਦਾਦ ਇਹ ਦੇਖਦੇ ਆ, ਪਰ ਆਪਾਂ ਨੂੰ ਪ੍ਰਭੂ ਯੀਸ਼ੂ ਦਾ ਵੱਲ ਧਿਆਨ।